ਜੀ ਮੁਬਾਰਕਾਂ ਜੀ।
ਮੁਬਾਰਕਾਂ ਜੀ, ਮੁਬਾਰਕਾਂ ਮਨੋਜ ਜੀ।
ਕੀ ਹਾਲ ਹੈ? ਡੇ ਹੈਜ਼ ਕਮ ਹੈ।
ਹਾਂ ਜੀ, ਵਾਹ, ਨਮਸਕਾਰ। ਲਓ ਜੀ, ਲੱਡੂ ਬਣਾਓ। ਮੇਰਾ ਫਾਸਟ ਯਾਰ, ਇੱਕ ਅੱਗੇ ਸਵੇਰੇ ਖਿਲਾ
ਲਾ ਦਿਓ, ਕਿਸੇ ਹੋਰ ਦੇ ਲਾ ਦਿਓ। ਗੋਲਡੀ, ਲਾਓ ਜੀ, ਲਾਓ ਗੋਲਡੀ ਜੀ, ਲਾ ਦਿਓ, ਲਾ ਦਿਓ।
भारतीय जनता पार्टी माता की जय। भारतीय जनता पार्टी जिंदाबाद। भारतीय जनता पार्टी जिंदाबाद। श्री नरेंद्र मोदी।
ਕੋਈ ਕੱਢ ਸਕਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੀ ਹੈ। ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਵਧਿਆ ਹੈ, ਕਿਉਂਕਿ ਜਿਹੜੀ ਕਾਂਗਰਸ ਤੇ ਆਮ ਆਦਮੀ ਪਾਰਟੀ ਹੈ ਉਹ ਆਪਸ ਦੇ ਵਿੱਚ ਮਿਲੀ ਹੋਈ ਹੈ। ਇਹ ਹਰ ਇੱਕ ਚ- ਉਹ ਜਿਹੜੇ ਇਲੈਕਸ਼ਨ ਆ ਉਹਨਾਂ ਚੋਣਾਂ ਦੇ ਵਿੱਚ ਦਿਖਿਆ ਹੈ।
ਠੀਕ ਹੈ ਜੀ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਹਾਂਜੀ।
ਨਾਰੇ।
भारतीय जनता पार्टी जिंदाबाद। भारतीय जनता पार्टी जिंदाबाद। भारतीय जनता
ਰੁਕੋ ਜੀ, ਤੁਸੀਂ ਦੇਖੋ ਕੱਦੇ ਬੈਠੇ ਆ, ਪਲੀਜ਼ ਇੱਧਰ ਨੂੰ ਆਓ।
ਜਿੱਤ ਹੈ ਔਰ ਕੇਜਰੀਵਾਲ ਦੇ ਝੂਠ ਦੀ, ਫਰੇਬ ਦੀ, ਮੱਕਾਰੀ ਦੀ, ਬੇਈਮਾਨੀ ਦੀ ਹਾਰ ਹੈ। ਭਾਰਤੀ ਜਨਤਾ ਪਾਰਟੀ ਦੇ ਵਿਕਾਸ ਦੇ ਏਜੰਡੇ ਦੀ, ਮੋਦੀ ਜੀ ਦੀ ਅਗਵਾਈ ਦੀ ਜਿੱਤ ਹੈ ਔਰ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਜਿਹੜੀ ਇਹ ਕਰਾਰੀ ਹਾਰ ਹੋਈ ਹੈ, ਉਹਦਾ ਸੁਨੇਹਾ ਪੰਜਾਬ ਦੇ ਲੋਕਾਂ ਕੋਲ ਵੀ ਭੇਜਿਆ ਦਿੱਲੀ ਵਾਲਿਆਂ ਨੇ ਕਿ ਜਿਵੇਂ ਅਸੀਂ ਦਿੱਲੀ ਤੋਂ ਇਹਨਾਂ ਦਾ ਬਿਸਤਰਾ ਗੋਲ ਕੀਤਾ, ਹੁਣ ਤੁਸੀਂ ਵੀ ਇਹਨਾਂ ਦਾ ਬਿਸਤਰਾ ਗੋਲ ਕਰੋ, ਕਿਉਂਕਿ ਜਿਵੇਂ ਇਹਨਾਂ ਨੇ ਦਿੱਲੀ ਦੀ ਦੁਰਦਸ਼ਾ ਕੀਤੀ, ਜੋ ਇਹਨਾਂ ਨੇ ਦਿੱਲੀ ਨੂੰ ਬੁਰਾ ਹਾਲ ਬਦਹਾਲ ਕੀਤਾ, ਪੰਜਾਬ ਦਾ ਵੀ ਉਸੇ ਤਰ੍ਹਾਂ ਨਾਲ ਹੀ ਬੁਰਾ ਹਾਲ ਕਰ ਰਹੇ ਨੇ। ਪੰਜਾਬ ਨੂੰ ਵੀ ਉਸੇ ਤਰ੍ਹਾਂ ਨਾਲ ਲੁੱਟਿਆ ਜਾ ਰਿਹਾ ਹੈ। ਸੋ ਹੁਣ ਪੰਜਾਬ ਦੇ ਲੋਕਾਂ ਦੇ ਅੰਦਰ ਵੀ ਇੱਕ ਲਹਿਰ ਜਗੀ ਹੈ ਕਿ ਜੇ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਦੌੜਾਇਆ ਤੇ ਪੰਜਾਬ ਚੋਂ ਵੀ ਤਿਆਰੀ ਹੈ।
ਵੱਡਾ ਫੈਕਟਰ ਕੀ ਸੀ ਜਿੱਤ ਦਾ ਭਾਜਪਾ ਦੀ?
ਸਭ ਤੋਂ ਵੱਡਾ ਫੈਕਟਰ ਸੀ ਨਰਿੰਦਰ ਮੋਦੀ ਜੀ ਦੀ ਅਗਵਾਈ ਔਰ ਕੇਜਰੀਵਾਲ ਦੀ ਨਲਾਇਕੀ ਔਰ ਨਿਕੰਮਾਪਨ।
ਠੀਕ ਹੈ ਜੀ। ਸ਼ਾਨਦਾਰ ਜਿੱਤ ਹਾਸਲ ਕੀਤੀ ਹੈ ਤੇ ਖਰੜ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਹੋ?
ਦਿੱਲੀ ਦੇ ਲੋਕ ਪਿਛਲੇ ਗਿਆਰਾਂ ਸਾਲਾਂ ਤੋਂ ਇੰਨੇ ਤ੍ਰਸਤ ਸੀਗੇ। ਝੂਠ ਦਾ ਜਿਹੜਾ ਇਹ ਆਮ ਆਦਮੀ ਦੀ ਕੱਟੜ ਦੀ ਸਰਕਾਰ, ਝੂਠ ਦੀ ਪੁਲਿੰਦਾ, ਅੱਜ ਉੱਥੋਂ ਆਪਦਾ ਦੀ ਸਰਕਾਰ ਚੱਲਦੀ ਕਰਦੀ। ਦਿੱਲੀ ਦੇ ਲੋਕ ਜਿਵੇਂ ਖੁਸ਼ ਹੈ, ਉਹੀ ਖੁਸ਼ੀ ਦੀ ਲਹਿਰ ਪੰਜਾਬ ਦੇ ਵਿੱਚ, ਖਾਸ ਤੌਰ ਤੇ ਖਰੜ ਦੇ ਵਿੱਚ ਅੱਜ ਸਾਰੇ ਪੰਜਾਬੀ ਖਰੜ ਦੇ ਇਕੱਠੇ ਹੋ ਕੇ ਜਸ਼ਨ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਪਿਆ ਹੈ, ਕਿਉਂਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਇੰਨੇ ਦੁਖੀ ਇਸ ਆਪ ਸਰਕਾਰ ਨੇ ਕਰਤੇ। ਆਪ ਤਾਂ ਇੱਥੇ ਵੀ ਹੈ, ਅਰਦਾਸ ਇੱਥੇ ਵੀ ਲੋਕੀ ਇਹੀ ਕਰਦੇ ਕਦੋਂ ਇਹ ਚੱਲਦੀ ਹੋਵੇ, ਕਿਉਂਕਿ ਲਾਅ ਐਂਡ ਸਥਿਤੀ ਪੰਜਾਬ ਦੇ ਵਿੱਚ ਵੱਧ ਤੋਂ ਬੱਤਰ ਹੋ ਗਈ ਹੈ। ਸੜਕਾਂ ਦਾ ਹਾਲ ਦੇਖ ਲਓ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ। ਹੈਲਥ ਦਾ ਕੰਮ ਦੇਖ ਲਓ, ਬੁਰਾ ਹਾਲ ਹੈ। ਐਜੂਕੇਸ਼ਨ ਬੁਰਾ ਹਾਲ ਹੈ। ਰੋਜ਼ ਨਵੇਂ ਨਵੇਂ ਝੂਠ ਬੋਲਦੇ ਹੈ। ਸੋ ਅੱਜ ਪੂਰਾ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਜਲਦੀ ਤੋਂ ਜਲਦੀ ਪੰਜਾਬ ਦਾ ਵੀ ਭਲਾ ਹੋਵੇ, ਇਹ ਆਪਦਾ ਇੱਥੋਂ ਵੀ ਟਲੇ।